ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਨਾਲ ਫੇਸਬੁੱਕ ਤੇ ਲਾਈਵ ਆ ਕੁਝ ਗੱਲਾਂ ਕਰਨ ਵਾਸਤੇ। ਤੇ ਗੱਲ ਸਿੱਧੀ ਮਤਲਬ ਉਸੇ ਬੰਦੇ ਦੀ ਆਉਂਦੇ ਆ ਜਿਹੜੇ ਬੰਦੇ ਬਾਰੇ ਆਪਾਂ ਗੱਲ ਕਰਨੀ ਆ। ਗੱਲ ਐ ਇੱਕ, ਕੱਲ੍ਹ ਪਰਸੋਂ ਇੱਕ ਬੰਦਾ ਫੇਸਬੁੱਕ ਤੇ ਬੰਦਾ ਬੋਲਿਆ, ਬੰਦਾ ਮੈਂ ਉਹਨੂੰ ਕਹਿਣਾ ਨਹੀਂ, ਚਵਲ ਕਿਸਮ ਦਾ ਬੰਦਾ ਆ ਉਹ। ਚਵਲ ਬੰਦਾ ਇੱਕ ਕੱਲ੍ਹ ਬੋਲਿਆ ਸਰਦਾਰ harmeet Singh pathanmajara ਜੀ ਵਾਸਤੇ। ਉਹਨੇ ਬੜੀਆਂ ਗੱਲਾਂ ਕੀਤੀਆਂ ਕਿ ਹਰਮੀਤ ਸਿੰਘ ਪਠਾਨ ਮਾਜਰੇ ਬਾਰੇ ਮੈਨੂੰ ਆਹ ਪਤਾ, ਹਰਮੀਤ ਸਿੰਘ ਪਠਾਨ ਮਾਜਰੇ ਬਾਰੇ ਆਹ ਪਤਾ। ਉਹਨੂੰ ਪਤਾ ਕੁਛ ਵੀ ਨਹੀਂ, ਕਿਉਂਕਿ ਉਹ ਰਹਿਣ ਵਾਲਾ ਜਲਾਲਾਬਾਦ ਦਾ ਤੇ ਜਲਾਲਾਬਾਦ ਦੀ ਉਹ ਚਵਲ ਹੈ ਇੱਕ ਨੰਬਰ ਦੀ। ਉਹਦੇ ਬਾਰੇ ਅਸੀਂ ਦੱਸ ਦਿੰਨੇ ਆ, ਪਰ ਉਹ ਚਵਲ ਇੱਕ ਨੰਬਰ ਦੀ ਆ, ਉਹ ਬਾਅਦ ਚ ਦੱਸੂਗਾ, ਪਰ ਪਹਿਲਾਂ ਉਹਨੂੰ ਇਹ ਦੱਸ ਦਿਆਂ ਮੈਂ harmeet Singh pathanmajara ਕੀ ਆ, ਉਹਦਾ ਪਰਿਵਾਰ ਕੀ ਆ। ਕਿਉਂ? ਕਿਉਂਕਿ ਪਤਾ ਨਹੀਂ ਹੁੰਦਾ, ਸੁਣੀਆਂ ਸੁਣਾਈਆਂ ਗੱਲਾਂ ਜਦੋਂ ਕੋਈ ਕਰਦਾ ਨਾ, ਕਿਉਂਕਿ ਸ਼ਰਮ ਦਾ ਘਾਟਾ ਹੁੰਦਾ ਕਈਆਂ ਨੂੰ। ਬੰਦੇ ਦਾ ਜੋ ਦਿਲ ਆਉਂਦਾ ਫੇਸਬੁੱਕ ਦੇ ਉੱਤੇ ਉਹ ਬੋਲਣਾ ਸ਼ੁਰੂ ਕਰ ਦਿੰਦਾ ਅਗਲਾ, ਪਤਾ ਕੁਛ ਹੁੰਦਾ ਨਹੀਂ। ਤੇ ਉਹਨੂੰ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਤੂੰ ਜੰਮਿਆ ਨਹੀਂ ਸੀ ਨਾ, ਜਦੋਂ ਤੂੰ ਜੰਮਿਆ ਨਹੀਂ, ਤੂੰ ਗੱਲਾਂ ਕਰਦਾ ਐਂ ਆ ਫਾਈਨਾਂਸਰਾਂ ਦੀਆਂ ਗੱਡੀਆਂ ਦੀਆਂ। ਜਦ ਤੂੰ ਜੰਮਿਆ ਨਹੀਂ ਸੀਗਾ ਤੇ ਆਪਣੇ ਪਰਿਵਾਰਾਂ ਨੂੰ ਪੁੱਛ ਕੇ ਵੇਖ, ਜਦੋਂ ਤੁਹਾਡੇ ਘਰੇ ਕੋਈ ਸਾਈਕਲ ਨਹੀਂ ਹੁੰਦਾ ਸੀ ਨਾ, ਤਾਂ ਉਹਨਾਂ ਦੇ ਪਰਿਵਾਰਾਂ ਕੋਲ ਗੱਡੀਆਂ ਤੇ ਜੀਪਾਂ ਹੁੰਦੀਆਂ ਸੀ। ਉਹਨਾਂ ਦੇ ਪਰਿਵਾਰ ਦਾ ਨਾਮ ਹੈ ਜਿਹੜਾ 25 ਪਿੰਡਾਂ ਤੇ ਜਾ ਕੇ ਆਲੇ ਦੁਆਲੇ ਪੁੱਛ ਵੀ 25 ਪਿੰਡਾਂ ਦੇ ਵਿੱਚ ਤੈਨੂੰ ਦੱਸਣਗੇ ਉਹਨਾਂ ਦੇ ਪਰਿਵਾਰ ਦਾ ਕਿਰਦਾਰ ਕੀ ਆ। ਜਿਹੜੇ ਤੂੰ MLA ਕੋਲ ਬਹਿੰਦਾ ਨਾ, ਜਿਹੜੇ MLA ਦਾ ਤੂੰ ਚਮਚਾ ਆ, ਉਹ MLA ਦਾ ਲੋਕਾਂ ਨੂੰ ਜਿਹੜੇ ਸੂਟਾਂ ਦੇ ਉਹ ਪੈਸੇ ਨਹੀਂ ਦਿੰਦਾ, ਕੱਪੜੇ ਸਵਾ ਕੇ ਉਹ ਪੈਸੇ ਨਹੀਂ ਦਿੰਦਾ, ਤੂੰ ਉਹਦਾ ਦੁੱਕੀ ਦਾ ਤੂੰ ਬੰਦਾ ਆ ਤੇ ਤੂੰ ਪੁੱਛ ਰਿਹਾ harmeet Singh pathanmajara ਬਾਰੇ। ਤੇ ਤੈਨੂੰ ਮੈਂ ਦੱਸ ਦੇਣਾ ਵੀ harmeet Singh pathanmajara ਤੇਰੇ ਨਾ ਉਸ ਅੱਜ ਵੀ ਤੇਰੇ ਸਾਰੇ ਘਰ ਦੇ ਵਿੱਚ ਇੰਨੇ ਕੋਈ ਜੀ ਨਹੀਂ ਆਉਂਦੇ ਹੋਣੇ ਜਿਹੜੇ 25 ਸਾਲ ਪਹਿਲਾਂ ਉਹਦੇ ਪਰਿਵਾਰ ਦੇ ਕੋਲ, ਉਹਦੇ ਫਾਦਰ ਸਾਹਿਬ ਕੋਲ ਲੋਕ ਆਇਆ ਕਰਦੇ ਸੀ, ਇੰਨਾ ਇਕੱਠ ਹੁੰਦਾ ਸੀ, ਇੰਨਾ ਇਕੱਠ ਹੁੰਦਾ ਸੀ, ਲੋਕ ਆਪਣੇ ਹੱਥੀਂ ਚੱਕ ਕੇ ਕਿਹਾ ਕਰਦੇ ਸੀ, ਬਾਪੂ ਜੀ ਇਲੈਕਸ਼ਨ ਲੜੋ ਤੁਸੀਂ ਇੱਥੋਂ, ਤੁਹਾਨੂੰ ਅਸੀਂ MLA ਬਣਾਉਂਦੇ ਹਾਂ। ਤੇ ਉਹ ਕਹਿੰਦੇ ਸੀ ਮੈਂ ਇਲੈਕਸ਼ਨ ਨਹੀਂ ਲੜਨੀ। ਉਹਦਾ ਮੁੰਡਾ ਸਰਦਾਰ harmeet Singh pathanmajara.
ਜੱਦੀ ਸਰਦਾਰ ਨੇ ਹਰਮੀਤ ਸਿੰਘ ਹੁਣੀ, ਕੋਈ ਤੇਰੇ ਵਰਗੇ ਕੋਈ ਕੋਲੀ ਜੱਟ ਬੰਦੇ ਨਹੀਂ ਹੈਗੇ ਕਿ ਕਦੇ ਇੱਥੇ ਕਦੇ ਉੱਥੇ। ਤੂੰ ਗੱਲਾਂ ਕੀ ਕਰਦਾ ਓਏ? ਤੇਰੇ ਬਾਰੇ ਸਾਨੂੰ, ਤੇਰੇ ਬਾਰੇ ਪਤਾ ਲੱਗਾ, ਤੈਨੂੰ ਕੋਈ ਆਪਦੇ ਘਰੇ ਨਹੀਂ ਵਾੜਦਾ, ਦੁੱਕੀ ਦਾ ਤੂੰ ਬੰਦਾ ਹੈਂ। ਚਵਲ ਤੂੰ ਸਾਰੇ ਸਿਰੇ ਦੀ, ਪੂਰੀ ਜਲਾਲਾਬਾਦ ਦੀ ਤੂੰ ਚਵਲ ਐ। ਤੇ ਤੂੰ ਕਹਿਣਾ ਵੀ ਨਿੰਮ ਨਾਲ ਲਾ ਲੈਂਦਾ, ਤੂੰ ਐ ਕਰ ਲੈਂਦਾ, ਤੂੰ ਆਈਂ ਖਾਂ, ਤੂੰ ਆ ਜੀਂ, ਤੂੰ ਦੱਸ ਦੇ, ਤੂੰ ਕਿਹੜੇ ਇੱਥੋਂ ਲੰਘ ਗਿਆ, ਤੂੰ ਲੰਘ ਕੇ ਵਿਖਾ ਦੇ, ਆ ਜਾ। ਤੈਨੂੰ ਦੱਸ ਦਿੰਨੇ ਅਸੀਂ, ਤੇ ਜਾਂ ਸਾਨੂੰ ਸੱਦ ਲੈ, ਅਸੀਂ ਆ ਜਾਂਦੇ ਆਂ, ਜਿੱਥੇ ਕਹੇਂਗਾ ਉੱਥੇ ਆ ਜਾਂਦੇ ਆਂ। ਸਾਲਿਆ, ਬੋਲਣ ਲੱਗਿਆ ਕੋਈ ਤੇ ਸ਼ਰਮ ਕਰ। ਹੈਂ? ਤੈਨੂੰ ਪਤਾ ਕੀ ਆ ਓਏ? ਤੂੰ ਕਹਿਣਾ ਮੇਰੇ ਕੋਲੇ ਵਾਇਸ ਰਿਕਾਰਡਿੰਗਾਂ ਨੇ, ਪਾ ਦੇ ਖਾਂ ਫਿਰ। ਸਾਂਭੀਆਂ ਕਾਹਤੋਂ ਪਈਆਂ ਨੇ? ਰੱਖੀਆਂ ਕਾਹਤੋਂ ਪਈਆਂ ਨੇ? ਤੇਰੇ ਬਾਰੇ ਪਤਾ ਲੱਗਿਆ, ਤੈਨੂੰ ਕੋਈ ਸਮਾਨ ਨਹੀਂ ਦਿੰਦਾ ਉਧਾਰ। ਹੈਂ? ਸਿਰੇ ਦੀ ਤੂੰ ਚਵਲ ਐ, ਦੁੱਕੀ ਦਾ ਤੂੰ ਬੰਦਾ ਨਹੀਂ, ਦੁੱਕੀ ਦਾ। ਤੇਰਾ ਕਿਰਦਾਰ ਇਹ ਆ ਵੀ ਤੈਨੂੰ ਕੱਲੇ ਨੂੰ ਕੋਈ ਘਰੇ, ਆਪਣੇ ਘਰੇ ਨਹੀਂ ਵਾੜਦਾ ਕੋਈ ਆਪਦੇ, ਤੇ ਤੂੰ ਲੋਕਾਂ ਦੀਆਂ ਗੱਲਾਂ ਕਰਦਾ ਐਂ।
ਹੈਂ? ਵੀਡੀਓ ਪਾਉ ਕੇ ਬਸ ਤੂੰ ਇੱਕ ਛਾਉਣਾ ਚਾਹੁੰਦਾ ਕਿਸੇ ਦਾ ਨਾਮ ਲੈ ਕੇ ਵੀ ਛਾ ਜੋ ਬਸ। ਕਿਸੇ ਦੇ ਬਾਰੇ ਗਲਤ ਬੋਲੀ ਚਲੋ ਤੇ ਛਾ ਜੋ, ਕਿਸੇ ਬਾਰੇ ਗਲਤ ਬੋਲੀ ਜੋ, ਛਾ ਜੋ। ਕਿਸੇ ਦੇ ਬਾਰੇ ਐਨੇ ਅਪਸ਼ਬਦ ਬੋਲਣ ਲੱਗਿਆਂ ਬੰਦੇ ਨੂੰ ਸੋਚਣਾ ਚਾਹੀਦਾ, ਉਹ ਵੀ ਸਿਰੇ ਦੇ ਝੂਠ ਬੋਲਣਾ ਵੀ ਮੈਂ ਝੂਠ ਬੋਲੀ ਜਾਵਾਂ ਤੇ ਝੂਠ ਬੋਲੀ ਜਾਵਾਂ। ਵੀ ਫੇਸਬੁੱਕ ਦੇ ਉੱਤੇ ਕਿਹੜਾ ਕੋਈ ਪੁੱਛ ਗਿੱਛ ਹੈਗੀ ਆ ਵੀ ਭਾਈ ਜਿੰਨੇ ਮਰਜ਼ੀ ਕਿਸੇ ਦੇ ਅਪਸ਼ਬਦ ਬੋਲੀ ਚੱਲੋ, ਤੂੰ ਪਰਿਵਾਰ ਦੇ ਬਾਰੇ ਬੋਲਿਆ, ਤੂੰ ਉਹਦੇ ਪਰਸਨਲ ਲਾਈਫ ਬਾਰੇ ਬੋਲਿਆ ਹੈ। ਤੈਨੂੰ ਪਤਾ ਕੀ ਹੈ? ਤੈਨੂੰ ਪਤਾ ਕੀ ਹੈ ਉਹਦੇ ਬਾਰੇ? ਖਾਨਦਾਨੀ ਬੰਦਿਆਂ ਦਾ ਜੇ ਪਤਾ ਕਰਨਾ ਹੋਵੇ ਤੇ ਇਲਾਕੇ 'ਚ ਜਾ ਕੇ ਪੁੱਛ ਲਈਦਾ, ਪਿੰਡਾਂ ਪਿੰਡਾਂ ਤੋਂ ਪਤਾ ਲੱਗ ਜਾਂਦਾ। ਤੇ ਤੇਰੇ ਬਾਰੇ ਪੁੱਛਿਆ, ਤੂੰ ਜਿੰਨੇ ਕੁ ਖਾਨਦਾਨ ਦਾ ਤੂੰ ਆ, ਤੇਰਾ ਲੱਗ ਗਿਆ ਪਤਾ ਸਾਨੂੰ ਖਾਨਦਾਨ ਦਾ, ਤੇਰਾ ਦੱਸਾਂਗੇ ਸਾਰੇ ਕਿੱਠੇ ਚੱਠੇ ਜਿਹੜੇ ਤੂੰ ਖੋਲ੍ਹੇ ਹੋਏ ਆ, ਤੇਰੇ ਵੀ ਦੱਸ ਦਿੰਨੇ ਆ। ਪਰ ਅਸੀਂ ਤੇਰੇ ਵਰਗੇ ਨਹੀਂ ਹੈਗੇ ਵੀ ਫੇਸਬੁੱਕ ਤੇ ਐਵੇਂ ਚਵਲ ਮਾਰਨੀ ਐ ਤੇਰੇ ਨਾਲ। ਤੂੰ ਤਾਂ ਚਵਲ ਆਂ ਸਿਰੇ ਦੀ। ਤੂੰ ਵੈਸੇ ਦੱਸ ਦੇ, ਤੂੰ ਕਹਿੰਦਾ ਮੈਂ ਨਿੰਮ ਨਾਲ ਲਾ ਲੂੰਗਾ, ਨਿੰਮ ਨਾਲ ਲਾ ਲਈਂ ਅੱਜ। ਤੂੰ ਦੱਸ ਨਾ ਕਿੱਥੇ ਆਈਏ, ਨਿੰਮ ਨਾਲ ਲਾ ਕੇ ਵੇਖ ਲੈਨੇ ਆਂ ਤੈਨੂੰ, ਤੂੰ ਵੱਡੇ ਚੌਧਰੀ ਨੂੰ।
ਜਿਹੜਾ ਮੂੰਹ ਚੱਕਿਆ ਤੂੰ ਬੋਲੀ ਗਿਆ, ਜਿਹੜਾ ਮੂੰਹ ਚੱਕਿਆ ਤੂੰ ਬੋਲੀ ਗਿਆ ਆ। ਕਦੇ ਭਣਵਈਏ ਨਾਲ ਆ ਕੇ ਗੱਲ ਤਾਂ ਕਰ, ਪਤਾ ਲੱਗੂ ਫਿਰ ਤੈਨੂੰ। ਸ਼ਰਮ ਨੂੰ ਹੱਥ ਮਾਰੀਦਾ, ਐਵੇਂ ਨਹੀਂ ਉੱਠੀਦਾ ਤੇ ਫੇਸਬੁੱਕ ਤੇ ਬੋਲਣ ਲੱਗ ਜੀਦਾ। ਤੇ ਉਹ ਵੀ ਉਹਨਾਂ ਬੰਦਿਆਂ ਬਾਰੇ ਜਿਹੜੇ ਖਾਨਦਾਨੀ ਹੁੰਦੇ ਆ। ਤੂੰ ਗੱਡੀਆਂ ਦੀਆਂ ਗੱਲਾਂ ਕਰਦਾ, ਜਦੋਂ ਪਿੰਡਾਂ 'ਚ ਕਿਸੇ ਕੋਲ ਸਾਈਕਲ ਨਹੀਂ ਹੁੰਦਾ ਸੀ, ਉਹਨਾਂ ਦੇ ਘਰਾਂ 'ਚ ਉਦੋਂ ਵੀ ਗੱਡੀਆਂ ਹੁੰਦੀਆਂ ਸੀ। ਜਦੋਂ ਇਲਾਕੇ ਦੇ ਵਿੱਚ ਕਿਸੇ ਕੋਲ 100 ਰੁਪਏ ਦਾ ਨੋਟ ਨਹੀਂ ਹੁੰਦਾ ਸੀ, ਉਹ ਹਜ਼ਾਰਾਂ ਰੁਪਈਆ ਦਾਨ ਕਰਿਆ ਕਰਦੇ ਸੀ। ਤੇ ਸਾਰੇ ਗੱਲਾਂ ਇਲਾਕੇ ਨੂੰ ਪਤਾ ਹੈ। ਤੂੰ ਵੱਡਾ ਚੌਧਰੀ ਦੱਸਣ ਆਇਆ ਤੂੰ ਗੱਲਾਂ। ਮਾਜਰੇ ਪੁੱਛਦਾ ਤੂੰ ਮਾਜਰੇ, ਤੇਰੇ ਮਾਜਰੇ ਕੀ ਆ ਓਏ? ਹੈਂ? ਕਿਹੜੇ ਤੂੰ ਮਾਜਰੇ ਦੀਆਂ ਗੱਲਾਂ ਕਰਦਾ? ਸਾਲਾ ਚਵਲ ਇੱਕ ਨੰਬਰ ਦੀ, ਪੂਰੀ ਜਲਾਲਾਬਾਦ ਦੀ ਤੂੰ ਝੂਠ ਹੈ ਸਿਰੇ ਦੀ। ਨਾ ਤੇਰਾ ਪਤਾ, ਨਾ ਤੇਰਾ ਟਿਕਾਣਾ। ਇੱਥੇ ਪੁੱਛ, ਪੂਰੇ ਖਾਨਦਾਨ ਦੱਸਣਗੇ ਤੈਨੂੰ, ਚਾਰ ਚਾਰ ਪੀੜ੍ਹੀਆਂ ਬਾਰੇ ਦੱਸਣਗੇ ਤੈਨੂੰ। ਤੇ ਤੈਨੂੰ ਆਪ ਦਾ ਪਤਾ ਨਹੀਂ ਹੈ ਕਿੱਥੋਂ ਤੂੰ, ਤੇ ਤੁਰ ਗਿਆ ਤੂੰ ਉੱਥੇ ਬੋਲਣ ਲੱਗ ਗਿਆ ਤੂੰ ਫੇਸਬੁੱਕ ਤੇ ਚੜ੍ਹ ਕੇ। ਕਦੇ ਤੂੰ ਕਿਹਦੇ ਬਾਰੇ ਬੋਲਦਾ, ਕਦੇ ਤੂੰ ਕਿਹਦੇ ਬਾਰੇ ਬੋਲਦਾ, ਤੂੰ ਠੇਕਾ ਲਿਆ?
ਤੂੰ ਕਹਿਣਾ ਮੇਰਾ ਵਾਹ ਪੈ ਗਿਆ ਸੀ ਸੁੱਖੀ ਨਾਲ, ਤੇਰਾ ਵਾਹ ਪਿਆ ਨਹੀਂ, ਪਤਾ ਨਹੀਂ ਕਿਹਦੇ ਨਾਲ ਪਿਆ ਸੀ। ਤੂੰ ਕਹਿਣਾ ਮੈਂ ਹੱਥ ਗੋਡਣੀਆਂ ਲਵਾਤੀਆਂ ਸੀਗੀਆਂ, ਤੈਨੂੰ ਪਤਾ ਹੀ ਨਹੀਂ ਅਜੇ ਤੇਰਾ ਵਾਹ ਕਿੱਥੇ ਪਿਆ ਆ। ਤੇ ਤੂੰ ਬੋਲਿਆ ਕਿਹਨੂੰ ਆ? ਤੂੰ ਲੰਗੀ ਆ ਜਾ ਖਾਂ ਮਾੜਾ, ਦੱਸ ਖਾਂ, ਦੱਸ ਕੇ ਆ ਮਾੜਾ, ਫਿਰ ਦੱਸੀਏ ਤੈਨੂੰ। ਐਡਾ ਤੂੰ ਚੌਧਰੀ ਵੱਡਾ ਬਣਿਆ ਫਿਰਦਾ ਬਦਮਾਸ਼ ਹੈਂ। ਤੇਰੇ ਪੁੱਤਰਾ, ਤੈਨੂੰ ਪਤਾ ਹੀ ਨਹੀਂ ਹੈਗਾ। ਤੂੰ ਪਤਾ ਨਹੀਂ ਕਿਹਨਾਂ ਦੇ ਨਾਲ ਲੱਗਿਆ ਰਿਹਾ ਆ। ਤੂੰ ਕਹਿੰਦਾ ਮੈਂ ਹੱਥ ਲਵਾਉਣਾ, ਗੋਡਣੀਆਂ ਲਵਾਈਆਂ ਨੇ, ਮੈਂ ਕੰਨੀਂ ਹੱਥ ਲਵਾਤੇ, ਸਾਡਾ ਪੰਗਾ ਪਿਆ ਸੀ। ਪਤਾ ਹੀ ਨਹੀਂ ਕਿਹਨਾਂ ਨਾਲ ਪੰਗਾ ਪਿਆ ਆ। ਪਿਆ ਹੋਊਗਾ ਪੰਗਾ, ਸਾਨੂੰ ਨਹੀਂ ਪਤਾ ਕਿਹਦੇ ਨਾਲ ਪੰਗਾ ਪਿਆ, ਪਰ ਜਦੋਂ ਇੱਥੇ ਪਊਗਾ ਤੈਨੂੰ ਫੇਰ ਪਤਾ ਲੱਗੂਗਾ। ਉੱਠਿਆ ਮੂੰਹ ਚੱਕ ਕੇ ਤੂੰ ਲੱਗ ਗਿਆ ਬੋਲਣ। ਹਰੇਕ ਬੰਦੇ ਦੀ ਜ਼ਿੰਦਗੀ ਹੁੰਦੀ ਹੈ, ਹਰੇਕ ਬੰਦੇ ਦਾ ਪਰਿਵਾਰ ਹੁੰਦਾ ਹੈ, ਹਰੇਕ ਬੰਦੇ ਦੇ ਭਾਈਚਾਰਾ ਹੁੰਦਾ ਹੈ, ਕੁੜਮਾਂ ਵਾਲੇ ਬੰਦੇ ਹੁੰਦੇ ਨੇ, ਧੀਆਂ ਪੁੱਤਾਂ ਵਾਲੇ ਬੰਦੇ ਨੇ, ਜਿਨ੍ਹਾਂ ਦੇ ਬਾਰੇ ਤੂੰ ਚੱਕਦਾ ਤੇ ਮੂੰਹ ਲੱਗ ਗਿਆ ਬੋਲਣ। ਤੈਨੂੰ ਸ਼ਰਮ ਨਹੀਂ ਆਉਂਦੀ ਝੂਠੀ ਗੱਲ ਬੋਲਦੇ ਹੋਏ ਨੂੰ?
ਇਹ ਫੇਸਬੁੱਕ ਦਾ ਮਤਲਬ ਇਹ ਥੋੜ੍ਹਾ ਆ ਵੀ ਤੁਸੀਂ ਜਦੋਂ ਉੱਠੋ ਤੁਸੀਂ ਕਿਸੇ ਦੇ ਖਾਨਦਾਨ ਬਾਰੇ ਬੋਲਣ ਲੱਗ ਜਾਓਗੇ, ਉਹ ਵੀ ਝੂਠੀ। ਸੱਚੀ ਗੱਲ ਬੋਲ, ਜਿਹੜਾ ਤੈਨੂੰ ਪਤਾ ਹੈ, ਜੋ ਤੂੰ ਵੇਖਿਆ ਉਹਦੇ ਬਾਰੇ ਬੋਲ। ਤੈਨੂੰ ਪਤਾ ਹੀ ਨਹੀਂ, ਤੂੰ ਕੱਲ੍ਹ ਜੰਮਿਆ ਤੇ ਤੂੰ ਗੱਲਾਂ ਕਰ ਰਿਹਾ ਤੂੰ 50 ਸਾਲ ਪੁਰਾਣੀਆਂ, ਤੈਨੂੰ ਕੀ ਪਤਾ? ਸਿਰੇ ਦੀ ਚਵਲ ਆ ਤੂੰ। ਤੇਰੇ ਬਾਰੇ ਜੇ ਇੱਥੇ ਦੱਸਣ ਲੱਗ ਜਾਈਏ ਅਸੀਂ, ਲੋਕਾਂ ਨੇ ਫੋਨ ਬੰਦ ਕਰ ਦੇਣਾ। ਜਿਹੜੀ ਤੂੰ ਚਵਲ ਹੈ, ਜਿਹੜਾ ਤੇਰੇ ਬਾਰੇ ਸਾਨੂੰ ਪਤਾ ਹੈ, ਤੇ ਜੇ ਅਸੀਂ ਬੋਲਣ ਲੱਗ ਜਾਈਏ, ਸਾਡੇ ਤੋਂ ਬੋਲਿਆ ਨਹੀਂ ਜਾ ਰਿਹਾ ਵੀ ਅਸੀਂ ਤੇਰੇ ਬਾਰੇ ਬੋਲਣਾ ਕੀ ਆ। ਐਡੀ ਚਵਲ ਹੈ ਤੂੰ ਸਿਰੇ ਦੀ, ਤੇ ਸੁਣਨਗੇ ਕਿਵੇਂ ਲੋਕ ਜੇ ਅਸੀਂ ਉਹ ਚੀਜ਼ਾਂ ਬੋਲਣ ਲੱਗ ਗਏ ਤਾਂ ਤੇਰੇ ਬਾਰੇ? ਇਹ ਸਹਿਜਪਾਲ ਸਿੰਘ ਤੈਨੂੰ ਦੱਸ ਦਈਏ, ਚਵਲਾਂ ਮਾਰਨੀਆਂ ਬੰਦ ਕਰ ਦੇ ਤੇ ਹੁਣ ਤੂੰ ਮਾਫੀ ਮੰਗ ਲਾ। ਜਿਹੜੀ ਆ ਤੂੰ ਚਵਲ ਮਾਰੀ ਆ ਫੇਸਬੁੱਕ ਦੇ ਉੱਤੇ, ਸਾਰੀ ਦੀ ਸਾਰੀ ਝੂਠੀ ਚਵਲ ਮਾਰੀ ਆ ਤੂੰ। ਮਾਫੀ ਨਹੀਂ ਮੰਗੇਗਾ ਤਾਂ ਫੇਰ ਤੈਨੂੰ ਲੱਗੂ ਪਤਾ। ਜਿਹੜਾ ਤੂੰ ਬੋਲਿਆ ਚਵਲਾਂ ਮਾਰਦਾ ਸਿੱਧੀਆਂ।
ਇਹ ਕੋਈ ਸੌਖਾ ਨਹੀਂ ਹੁੰਦਾ। ਕਿਸੇ ਦੇ ਖਾਨਦਾਨ ਦੇ, ਕਿਸੇ ਦੇ ਪਰਿਵਾਰ ਬਾਰੇ ਬੋਲੀ ਜਾਓਗੇ। ਉਹ ਭਲਾ ਮਾਨਸ ਬੰਦਾ ਆ ਜਿਹੜਾ ਸੁਣ ਲਈ ਗੱਲ ਤੇਰੀ। ਅਸੀਂ ਸੁਣ ਕੇ, ਸਾਡੇ ਤੋਂ ਜਿੰਨੀਆਂ ਤੂੰ ਝੂਠ ਬੋਲਿਆ, ਨਹੀਂ ਬਰਦਾਸ਼ਤ ਹੁੰਦੀ ਸੁਣ ਕੇ। ਜਿਹੜੀ ਤੂੰ ਚਵਲ ਮਾਰੀ ਐ। ਕਿਹੜਾ ਫਾਈਨਾਂਸਰ ਆ ਜਿਹੜਾ ਤੈਨੂੰ ਦੱਸ ਕੇ ਗਿਆ ਓਏ ਵੀ ਅਸੀਂ ਉਹਦੀ ਗੱਡੀ ਚੱਕ ਲਿਆਏ ਸੀਗੀ? ਹੈਂ? ਕਿਹੜਾ ਫਾਈਨਾਂਸਰ ਦੱਸ ਕੇ ਗਿਆ ਤੈਨੂੰ? ਜਾਂ ਦਿਖਾ ਜਾਂ ਕਰ ਸਾਹਮਣੇ ਆ, ਤੂੰ ਦੱਸ ਸਾਨੂੰ ਕਿਹੜੇ ਫਾਈਨਾਂਸਰ ਨੇ ਗੱਡੀ ਚੱਕੀ ਸੀਗੀ ਤੇ ਬੇਇੱਜ਼ਤੀ ਕੀਤੀ ਸੀ। ਕਰ ਸਾਬਤ। ਨੀ ਤੂੰ ਜਿੱਡੀ ਚਵਲ ਆ, ਤੂੰ ਦੱਸ ਨੀ, ਅਸੀਂ ਤੈਨੂੰ ਕਰ ਦਿਆਂਗੇ ਸਾਬਤ, ਕਿੱਡੀ ਵੱਡੀ ਚਵਲ ਆ ਤੂੰ। ਬੈਠਾ ਚਵਲਾਂ ਮਾਰਦਾ ਉੱਥੇ ਬੈਠਾ, ਜਿਹਦੇ ਬਾਰੇ ਬੋਲਦਾ, ਹਰੇਕ ਬਾਰੇ ਬੋਲਦਾ ਤੂੰ। ਆ ਤੇਰਾ ਸਾਰਾ ਵੇਖਿਆ ਸੀ। ਤੂੰ ਕਦੇ ਕਿਹਦੇ ਬਾਰੇ ਬੋਲਦਾ, ਤੂੰ ਕਦੇ ਉਹਦੇ ਬਾਰੇ ਬੋਲਦਾ। ਤੈਨੂੰ ਕੋਈ ਸ਼ਰਮ ਹੀ ਹੈ ਨਹੀਂ। ਔਰ ਉਹ ਵੀ ਤੂੰ ਸਿੱਧਾ ਡਾਇਰੈਕਟ ਬੋਲਦਾ ਪਰਿਵਾਰਾਂ ਦੇ ਉੱਤੇ, ਹਰੇਕ ਦੇ ਪਰਿਵਾਰ ਬਾਰੇ ਬੋਲਦਾ ਤੂੰ।
ਤੇ ਸ਼ਰਮ ਨੂੰ ਘਾਟਾ ਤੈਨੂੰ ਪੂਰਾ ਹੈਗਾ, ਸਿਰੇ ਦੀ ਚਵਲ ਐਂ ਤੂੰ ਪੂਰੇ ਜਲਾਲਾਬਾਦ ਦੀ। ਬਣਿਆ ਫਿਰਦਾ ਤੂੰ ਯੂਥ ਕਾਂਗਰਸ ਦਾ ਪ੍ਰਧਾਨ, ਸਾਲਾ ਚੌਧਰੀ। ਨਾ ਮੰਗੀਂ ਮਾਫੀ, ਤੂੰ ਬੋਲ ਤਾਂ ਲੈ, ਤਾਂ ਹੁਣ ਬੋਲੀਂ ਦੁਬਾਰਾ ਫਿਰ ਤੂੰ। ਆ ਤੈਨੂੰ ਫੇਸਬੁੱਕ ਤੇ ਦੱਸਣ ਡਏ ਆਂ, ਬੋਲੀਂ ਤੂੰ ਦੁਬਾਰਾ ਹੁਣ। ਮਾਫੀ ਚਾਹੁੰਨਾ ਬਾਈ, ਪਰ ਅਸੀਂ ਕਦੇ ਵੀ ਐਵੇਂ ਦੇ ਸ਼ਬਦ ਫੇਸਬੁੱਕਾਂ ਤੇ ਬੋਲੇ ਨਹੀਂ। ਮੈਂ ਕਦੇ ਵੀ ਆਪਣੀ ਜ਼ਿੰਦਗੀ 'ਚ ਐਵੇਂ ਨਹੀਂ ਕਦੇ ਕਿਸੇ ਨੂੰ ਬੋਲਿਆ। ਪਰ ਤੁਸੀਂ ਸੁਣ ਕੇ ਦੇਖੋ, ਜਿੰਨਾ ਇਹਨੇ ਝੂਠ ਤੇ ਕੁਫਰ ਤੋਲਿਆ ਉਹਦੇ 'ਚ, ਇਹਦੇ ਪਰਿਵਾਰਾਂ ਬਾਰੇ, ਇਹਦੇ ਖਾਨਦਾਨ ਬਾਰੇ ਜਿੰਨਾ ਇਹਨੇ ਗਲਤ ਬੋਲਿਆ, ਸ਼ਬਦ ਬੋਲੇ, ਕੋਈ ਬੋਲਣ ਵਾਲੇ ਸ਼ਬਦ ਨਹੀਂ ਹੁੰਦੇ ਕਿਸੇ ਦੇ ਬਾਰੇ ਵੀ। ਵੀ ਤੁਸੀਂ ਕਿਸੇ ਦੇ ਵੀ ਪਰਿਵਾਰ ਬਾਰੇ, ਕਿਉਂਕਿ ਯਾਰ ਹਰੇਕ ਦੇ ਧੀਆਂ ਨੇ, ਉਹਦੇ ਪੁੱਤ ਨੇ, ਉਹਦੇ ਬੱਚੇ ਨੇ, ਤੇ ਤੁਸੀਂ ਉਹਦੇ ਬਾਰੇ ਜਦੋਂ ਬੋਲਣ ਲੱਗ ਜਾਂਦੇ ਹੋ, ਝੂਠ ਤੋਲਣ ਲੱਗ ਜਾਂਦੇ ਹੋ ਜਦੋਂ, ਤੇ ਕੋਈ ਗੱਲ ਚੰਗੀ ਨਹੀਂ ਹੁੰਦੀ, ਜਮਾਂ ਚੰਗੀ ਨਹੀਂ ਹੁੰਦੀ। ਇਹਨੂੰ ਜਵਾਬ ਦੇਣਾ ਸੀਗਾ ਤੇ ਇਹਦਾ ਜਵਾਬ ਇਹਦੀ ਭਾਸ਼ਾ 'ਚ ਦਿੱਤਾ, ਜਿਹੜਾ ਇਹਨੂੰ ਪਸੰਦ ਹੈ, ਜਿਵੇਂ ਬੋਲਣਾ ਚਾਹੁੰਦਾ ਹੈ, ਉਵੇਂ ਇਹਨੂੰ ਜਵਾਬ ਦਿੱਤਾ ਹੈ। ਤੇ ਜਿਵੇਂ ਦਾ ਜਵਾਬ ਇਹ ਮੰਗਦਾ, ਜਵਾਬ ਇਹਨੂੰ ਉਹ ਵੀ ਦੇ ਦਿਆਂਗੇ ਜਦੋਂ ਇਹਦਾ ਦਿਲ ਕਰੂਗਾ।
ਕਿਤੇ ਭੁਲੇਖੇ 'ਚ ਹੋਵੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।